प्यारे बच्चों सत श्री अकाल आज पंजाबी विषय दी جماعت ਵਿੱਚ ਤੁਹਾਡਾ ਸਵਾਗਤ ਹੈ ਮੈਂ ਤੁਹਾਡੀ ਪੰਜਾਬੀ ਦੀ ਅਧਿਆਪਿਕਾ ਅੱਜ ਤੁਹਾਨੂੰ ਪੰਛੀਆਂ ਦੇ ਨਾਂ ਦੀ ਦੁਹਰਾਈ ਕਰਵਾਵਾਂਗੀ ਜਿਵੇਂ ਬੱਚਿਓ ਤੁਸੀਂ 22 ਮਈ ਦਿਨ ਸ਼ੁੱਕਰਵਾਰ ਨੂੰ ਪੰਛੀਆਂ ਦੇ ਨਾਂ ਦੀ ਵਰਕਸ਼ੀਟ ਦਾ ਕੰਮ ਕੀਤਾ ਸੀ ਅੱਜ ਉਸੇ ਪਾਠ ਨਾਲ ਸੰਬੰਧਿਤ ਆਪਾਂ ਦੁਹਰਾਈ ਕਰਾਂਗੇ ਪੰਛੀ ਕੁਦਰਤ ਦਾ ਅਨਮੋਲ ਖਜ਼ਾਨਾ ਹਨ ਇਹ ਸਾਡੇ ਆਲੇ-ਦੁਆਲੇ ਦਾ ਸ਼ਿੰਗਾਰ ਹਨ ਬੱਚਿਓ ਜਿਵੇਂ ਅਸੀਂ ਆਪਣੇ ਆਲੇ-ਦੁਆਲੇ ਕਈ ਤਰ੍ਹਾਂ ਦੇ ਪੰਛੀ ਦੇਖਦੇ ਹਾਂ ਕੀ ਤੁਸੀਂ ਵੀ ਆਪਣੇ ਆਲੇ-ਦੁਆਲੇ ਕਈ ਤਰ੍ਹਾਂ ਦੇ ਪੰਛੀ ਦੇਖਦੇ ਹੋ ਕਿਹੜੇ-ਕਿਹੜੇ ਪੰਛੀ ਦੇਖਦੇ ਹੋ ਹਾਂਜੀ ਜਿਵੇਂ ਬਾਜ਼ ਚਿੜੀ ਕਬੂਤਰ ਉੱल्लू ਤੋਤਾ ਮੋਰ ਅੱਧ ਹੁਣ ਇਨ੍ਹਾਂ ਪੰਛੀਆਂ ਦੇ ਨਾਂ ਦੀ ਦੁਹਰਾਈ ਕਰਾਂਗੇ ਹਾਂਜੀ ਬੱਚਿਓ ਸਾਰੇ ਬੱਚੇ ਧਿਆਨ ਨਾਲ ਸੁਣੋ ਇਨ੍ਹਾਂ ਪੰਛੀਆਂ ਦੇ ਨਾਂ ਨਾਲ ਕਿਹੜੀ ਮਾਤਰਾ ਦਾ ਉਪਯੋਗ ਕੀਤਾ ਗਿਆ ਹੈ ਨੰਬਰ 1 ਬਾਜ ਬੱਬੇ ਨੂੰ ਕੰਨਾ ਜੱਜਾ ਬਾਜ ਬੱਬੇ ਨੂੰ ਕੰਨਾ ਜੱਜਾ ਬਾਜ ਨੰਬਰ 2 ਤੋਤਾ ਤੱਤੇ ਹੋੜਾ ਤੋ ਤੱਤੇ ਕੰਨਾਤਾ ਤੋਤਾ ਤੋਤਾ ਚਿੜੀ ਚੱチェ ਸਿਆਰੀ ਚੀ ੜਾੜੇ ਬਿਆਰੀ ੜੀ ਚਿੜੀ ਚਿੜੀ ਕਬੂਤਰ ਕਕਾ ਬੱਬੇ ਨੂੰਦ ਲੈਂਕਰ ਬੂ ਤੱਤਾ ਰਾਰਾਤਰ ਕਬੂਤਰ ਕਬੂਤਰ ਮੰਮੇ ਹੋੜਾ ਮੋ ਰਾਰਾ ਮੋਰ ਮੋਰ ਮੰਮੇ ਨੂੰ ਔਂਕੜ ਮੁ ਰਾਰਾ ਗੱਗੇ ਕੰਨਾਗਾ ਮੁਰਗਾ ਮੁਰਗਾ ਕੱਕੇ ਕੰਨਾ ਉੱਪਰ ਬਿੰਦੀ ਕਾਂ ਕਾਂ ਹਾਹੀ ਟਿੱਪੀ ਸਸਾ ਹੰਸ ਹਾ ਇਹ ਨੂੰ ਟਿੱਪੀ ਸਸਾ ਹੰਸ ਉੜੇ ਨੂੰ ਔਂਕਰ ਉੱਤੇ ਅਦਕ ਲੱਲੇ ਨੂੰ ਦਲੈਂਕੜ ਉੱल्लू ਉੱल्लू ਬੱਚਿਓ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਨਾਲ ਬਹੁਤ ਹੀ ਚੰਗੀ ਤਰ੍ਹਾਂ ਪੰਛੀਆਂ ਦੇ ਨਾਂ ਦੀ ਦੁਹਰਾਈ ਕੀਤੀ ਹੈ ਅਤੇ ਹੁਣ ਤੁਸੀਂ ਇਸ ਨੂੰ ਆਪਣੀ ਕਾਪੀ ਦੇ ਵਿੱਚ ਲਿਖ ਕੇ ਲਿਖਤੀ ਦੁਹਰਾਈ ਕਰੋਗੇ ਧੰਨਵਾਦ